ਬਾਈ ਮਿਸਟੇਕ ਉਸਨੇ ਜਿਹੜੀ ਸਾਡੀ ਪੱਗ ਦੀ ਪਿੰਨ ਹੁੰਦੀ ਹੈ, ਜਿਹੜੀ ਕਿ ਅੱਗੋਂ ਬਹੁਤ ਹੀ ਜ਼ਿਆਦਾ ਤਿੱਖੀ ਹੁੰਦੀ ਹੈ, ਮੂੰਹ ਰਸਤੇ ਗਲਤੀ ਨਾਲ ਉਸਨੇ ਲੰਘਾ ਲਈ ਸੀ। ਮੇਰੇ ਕੋਲੋਂ ਵਿਦਇਨ 1 ਆਵਰ ਦੇ ਵਿੱਚ ਮੇਰੇ ਕੋਲ ਆਪਣਾ ਇਲਾਜ ਕਰਾਉਣ ਵਾਸਤੇ ਆਇਆ। ਅਸੀਂ ਉਸਦਾ ਐਕਸ-ਰੇ ਕਰਾਇਆ। ਜਦੋਂ ਐਕਸ-ਰੇ ਕਰਾ ਕੇ ਦੇਖਿਆ ਤਾਂ ਜਿਹੜੀ ਉਹ ਪੱਗ ਦੀ ਜਿਹੜੀ ਪਿੰਨ ਹੈ, ਉਹ ਉਹਦੇ ਸਟਮਕ ਦੇ ਵਿੱਚ ਪਈ ਸੀ। ਔਰ ਐਜ਼ ਜਿੱਦਾਂ ਮੈਂ ਦੱਸਿਆ ਕਿ ਪੇਸ਼ੈਂਟ ਦੀ ਏਜ ਜਿਹੜੀ 16 ਸਾਲ ਦੀ ਸੀ ਔਰ ਇਸ ਏਜ ਦੇ ਵਿੱਚ ਜੇ ਵੱਡਾ ਆਪਰੇਸ਼ਨ ਹੋ ਜਾਂਦਾ ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਪੇਸ਼ੈਂਟ ਦੇ ਸੰਬੰਧੀ ਪੇਸ਼ੈਂਟ, ਮਤਲਬ ਪੇਸ਼ੈਂਟ ਨੂੰ ਕਾਫੀ ਹੋਰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਹਾਂ, ਉਹ ਸਾਡੇ ਕੋਲ ਇਮੀਡੀਏਟਲੀ ਆਇਆ ਤੇ ਅਸੀਂ ਉਸ ਦਾ ਦੂਰਬੀਨ ਰਸਤੇ ਬਿਨਾਂ ਕੋਈ ਚੀਰ ਫਾੜ ਤੋਂ ਉਸ ਦੀ ਜਿਹੜੀ ਪੱਗ ਦੀ ਜਿਹੜੀ ਪਿੰਨ ਸੀ, ਉਹ ਅਸੀਂ
ਗੁਰਦਾਸਪੁਰ ਵਿਖੇ ਇੱਕ ਅਜਿਹਾ ਮਾਮਲਾ ਦੇਖਣ ਨੂੰ ਮਿਲਿਆ, ਜਿੱਥੇ ਕਿ ਡਾਕਟਰ ਨੇ ਬਿਨਾਂ ਕਿਸੇ ਸਰਜੀਕਲ ਆਪਰੇਸ਼ਨ ਦੇ ਦੂਰਬੀਨ ਦੇ ਨਾਲ ਹੀ ਅਜਿਹਾ ਕਮਾਲ ਕਰ ਦਿਖਾਇਆ ਕਿ ਤੁਸੀਂ ਦੇਖ ਕੇ ਚੌਂਕ ਜਾਵੋਗੇ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੇ ਵਿੱਚ 16 ਸਾਲ ਦੇ ਇੱਕ ਬੱਚੇ ਨੇ ਜਿਹੜਾ ਹੈ ਉਹ ਪੱਗ ਦੀ ਪਿੰਨ ਕਿਤੇ ਗਲਤੀ ਦੇ ਨਾਲ ਜਿਹੜੀ ਹੈ ਉਹ ਨਿਗਲ ਲਈ ਸੀ ਤੇ ਜਿਸ ਨੂੰ ਨਿਕਲਵਾਉਣ ਦੇ ਲਈ ਉਹ ਸਿਵਲ ਹਸਪਤਾਲ ਜਦੋਂ ਪਹੁੰਚਿਆ ਤਾਂ ਉਹਨਾਂ ਨੂੰ ਰਿਕਮੈਂਡੇਸ਼ਨ ਦਿੱਤੀ ਗਈ ਡਾਕਟਰ ਰਮਨਦੀਪ ਸਿੱਧੂ ਦੀ, ਜਿਨ੍ਹਾਂ ਦੇ ਵੱਲੋਂ ਇਹ 16 ਸਾਲ ਦੇ ਬੱਚੇ ਦੀ ਪਿੰਨ ਜਿਹੜੀ ਹੈ ਬੜੀ ਹੀ ਆਰਾਮ ਦੇ ਨਾਲ, ਬਿਨਾਂ ਕਿਸੇ ਪੇਨ ਦੇ, ਬਿਨਾਂ ਕਿਸੇ ਦਰਦ ਦੇ, ਬਿਨਾਂ ਕਿਸੇ ਸਰਜੀਕਲ ਆਪਰੇਸ਼ਨ ਦੇ ਜਿਹੜਾ ਹੈ ਬਹੁਤ ਹੀ ਸਹਿਜਤਾ ਦੇ ਨਾਲ ਇਹ ਪਿੰਨ ਨੂੰ ਦੂਰਬੀਨ ਦੇ ਨਾਲ ਹੀ ਪੇਟ ਦੇ ਵਿੱਚੋਂ, ਬੱਚੇ ਦੇ ਪੇਟ ਦੇ ਵਿੱਚੋਂ ਜਿਹੜਾ ਹੈ ਉਹ ਕੱਢਿਆ ਗਿਆ। ਤੇ ਇਸ ਮੌਕੇ ਤੇ ਦੋਨੋਂ ਭਰਾ ਜਿਹੜੇ ਨੇ, ਜਿਸ ਬੱਚੇ ਦੇ, ਜਿਸ ਨੌਜਵਾਨ ਦੇ ਪੇਟ ਦੇ ਵਿੱਚ ਇਹ ਪਿੰਨ ਗਈ ਸੀ, ਉਸ ਦੇ ਵੱਲੋਂ ਤੇ ਉਸ ਦੇ ਭਰਾ ਦੇ ਵੱਲੋਂ ਡਾਕਟਰ ਰਮਨਦੀਪ ਸਿੱਧੂ ਦਾ ਦਿਲੋਂ ਧੰਨਵਾਦ ਕੀਤਾ ਜਾ ਰਿਹਾ। ਤੇ ਇੱਕ ਵਾਰ ਤੁਹਾਨੂੰ ਮਿਲਾਉਂਦੇ ਹਾਂ ਡਾਕਟਰ ਦੇ ਨਾਲ, ਕਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਅਵੇਅਰਨੈਸ ਫੈਲਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਜੇਕਰ ਤੁਹਾਡੇ ਨਾਲ ਅਜਿਹਾ ਕੁਝ ਵਾਪਰ ਜਾਵੇ ਤਾਂ ਤੁਸੀਂ ਕਿਵੇਂ ਇਸ ਤੋਂ ਰਾਹਤ ਪਾ ਸਕਦੇ ਹੋ, ਇਸ ਪ੍ਰੋਬਲਮ ਦੇ ਨਾਲ ਤੁਸੀਂ ਕਿਸ ਤਰ੍ਹਾਂ ਨਜਿੱਠ ਸਕਦੇ ਹੋ। ਇੱਕ ਵਾਰ ਤੁਹਾਨੂੰ ਮਿਲਾਉਂਦੇ ਹਾਂ ਡਾਕਟਰ ਦੇ ਨਾਲ ਤੇ ਸੁਣਾਉਂਦੇ ਹਾਂ ਉਸ 16 ਸਾਲ ਦੇ ਲੜਕੇ ਦੀ ਕਹਾਣੀ, ਕਿਸ ਤਰ੍ਹਾਂ ਦੇ ਨਾਲ ਉਸਨੇ ਪਿੰਨ ਜਿਹੜੀ ਹੈ, ਪੱਗ ਤੇ ਲਗਾਉਣ ਵਾਲੀ ਪਿੰਨ ਜਿਹੜੀ ਹੈ, ਉਹ ਗਲਤੀ ਦੇ ਨਾਲ ਨਿਗਲੀ ਸੀ। ਆਓ ਦੇਖ ਲੈਂਦੇ ਹਾਂ ਤੇ ਸੁਣ ਲੈਂਦੇ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਡਾਕਟਰ ਅਮਨਦੀਪ ਸਿੰਘ ਸਿੱਧੂ, ਮੈਂ ਡੀਐਮ ਗੈਸਟ੍ਰੋਐਂਟਰੋਲੋਜਿਸਟ ਹਾਂ ਤੇ ਮੇਰੇ ਸੈਂਟਰ ਦਾ ਨਾਮ ਸਿੱਧੂ Liver and Gastro Super Speciality Centre ਹੈ, ਜਿਹੜਾ ਕਿ ਸ਼ੁਭਮ ਇਨਕਲੇਵ, ਬਟਾਲਾ ਰੋਡ, ਗੁਰਦਾਸਪੁਰ 'ਚ ਸਥਿਤ ਹੈ। ਅੱਜ ਇਸ ਵੀਡੀਓ ਰਾਹੀਂ ਮੈਂ ਇੱਕ ਹੋਰ ਗੱਲ ਸ਼ੇਅਰ ਕਰਨਾ ਚਾਹੁੰਦਾ ਹਾਂ। ਮੇਰੇ ਕੋਲ ਇੱਕ 16 ਸਾਲ ਦਾ ਲੜਕਾ, ਜੋ ਕਿ ਧਾਰੀਵਾਲ ਦਾ ਰਹਿਣ ਵਾਲਾ ਸੀ, ਬਾਈ ਮਿਸਟੇਕ ਉਸਨੇ ਜਿਹੜੀ ਸਾਡੀ ਪੱਗ ਦੀ ਪਿੰਨ ਹੁੰਦੀ ਹੈ, ਜਿਹੜੀ ਕਿ ਅੱਗੋਂ ਬਹੁਤ ਹੀ ਜ਼ਿਆਦਾ ਤਿੱਖੀ ਹੁੰਦੀ ਹੈ, ਮੂੰਹ ਰਸਤੇ ਗਲਤੀ ਨਾਲ ਉਸਨੇ ਲੰਘਾ ਲਈ ਸੀ ਤੇ ਮੇਰੇ ਕੋਲੋਂ ਵਿਦਇਨ 1 ਆਵਰ ਦੇ ਵਿੱਚ ਮੇਰੇ ਕੋਲ ਆਪਣਾ ਇਲਾਜ ਕਰਾਉਣ ਵਾਸਤੇ ਆਇਆ। ਅਸੀਂ ਉਸ ਦਾ ਐਕਸ-ਰੇ ਕਰਾਇਆ। ਜਦੋਂ ਐਕਸ-ਰੇ ਕਰਾ ਕੇ ਦੇਖਿਆ ਤਾਂ ਜਿਹੜੀ ਉਹ ਪੱਗ ਦੀ ਜਿਹੜੀ ਪਿੰਨ ਹੈ, ਉਹ ਉਹਦੇ ਸਟਮਕ ਦੇ ਵਿੱਚ ਪਈ ਸੀ। ਫਿਰ ਅਸੀਂ ਦੂਰਬੀਨ ਨਾਲ ਉਸ ਦੀ ਜਾਂਚ ਕੀਤੀ ਤੇ ਦੇਖਿਆ ਕਿ ਜਿਹੜੀ ਪੱਗ ਵਾਲੀ ਪਿੰਨ ਹੈਗੀ ਹੈ, ਉਹਦੇ ਸਟਮਕ ਦੇ ਵਿੱਚ ਪਈ ਸੀ।
ਫਿਰ ਅਸੀਂ ਦੂਰਬੀਨ ਦੇ ਰਸਤੇ ਹੀ ਬਿਨਾਂ ਕੋਈ ਚੀਰ ਫਾੜ ਦੇ ਬੜੇ ਹੀ ਸਹਿਜ ਤਰੀਕੇ ਨਾਲ ਉਸ ਦੀ ਪਿੰਨ ਨੂੰ ਹੌਲੀ-ਹੌਲੀ ਕਰਕੇ ਅਸੀਂ ਮੂੰਹ ਰਸਤੇ ਬਾਹਰ ਲੈ ਆਂਦਾ ਤੇ ਪੇਸ਼ੈਂਟ ਦਾ ਅਸੀਂ ਇਲਾਜ ਕੀਤਾ। ਇਹ ਜਿਹੜੀ ਪਿੰਨ ਹੈ, ਇਹ ਬਹੁਤ ਹੀ ਜ਼ਿਆਦਾ ਖਤਰਨਾਕ ਸਾਬਿਤ ਹੋ ਸਕਦੀ ਸੀ, ਕਿਉਂਕਿ ਇਹ ਅੱਗੋਂ ਤਿੱਖੀ ਹੁੰਦੀ ਹੈ ਔਰ ਇਹ ਆਂਤ ਨੂੰ ਚੀਰਦੀ ਹੋਈ ਬਾਹਰ ਵੀ ਨਿਕਲ ਸਕਦੀ ਸੀ। ਔਰ ਅਗਰ ਇਹ ਆਂਤ ਨੂੰ ਚੀਰ ਦਿੰਦੀ ਤਾਂ ਫਿਰ ਇਸ ਪੇਸ਼ੈਂਟ ਦਾ ਬਹੁਤ ਹੀ ਵੱਡਾ ਮੇਜਰ ਆਪਰੇਸ਼ਨ ਹੁੰਦਾ, ਜਿਸ ਨੂੰ ਲੈਪਰੋਟਮੀ ਕਿਹਾ ਜਾਂਦਾ ਹੈ। ਔਰ ਐਜ਼ ਜਿੱਦਾਂ ਮੈਂ ਦੱਸਿਆ ਕਿ ਪੇਸ਼ੈਂਟ ਦੀ ਏਜ ਜਿਹੜੀ 16 ਸਾਲ ਦੀ ਸੀ ਔਰ ਇਸ ਏਜ ਦੇ ਵਿੱਚ ਜੇ ਵੱਡਾ ਆਪਰੇਸ਼ਨ ਹੋ ਜਾਂਦਾ ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਪੇਸ਼ੈਂਟ ਦੇ ਸੰਬੰਧੀ ਪੇਸ਼ੈਂਟ, ਮਤਲਬ ਪੇਸ਼ੈਂਟ ਨੂੰ ਕਾਫੀ ਹੋਰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਪਰ ਪੇਸ਼ੈਂਟ ਦੀ ਸਮਝਦਾਰੀ ਕਿ ਹਾਂ, ਉਹ ਸਾਡੇ ਕੋਲ ਇਮੀਡੀਏਟਲੀ ਆਇਆ ਤੇ ਅਸੀਂ ਉਸ ਦਾ ਦੂਰਬੀਨ ਰਸਤੇ ਬਿਨਾਂ ਕੋਈ ਚੀਰ ਫਾੜ ਤੋਂ ਉਸ ਦੀ ਜਿਹੜੀ ਪੱਗ ਦੀ ਜਿਹੜੀ ਪਿੰਨ ਸੀ, ਉਹ ਅਸੀਂ ਉਸ ਦੇ ਪੇਟ ਤੋਂ ਬਾਹਰ ਕੱਢੀ ਤੇ ਪੇਸ਼ੈਂਟ ਦਾ ਬਚਾਅ ਕੀਤਾ। ਤੇ ਇਹ ਚੀਜ਼ ਮੈਂ ਸਾਰਿਆਂ ਨੂੰ ਇਸ ਕਰਕੇ ਇਨਫੋਰਮੇਸ਼ਨ ਦੇਣਾ ਚਾਹੁੰਦਾ ਹਾਂ ਕਿ ਬਾਈ ਚਾਂਸ ਅਗਰ ਕੋਈ ਗੁਰਦਾਸਪੁਰ ਏਰੀਆ ਦਾ ਜਾਂ ਆਲੇ ਦੁਆਲੇ ਦੇ ਜਿੰਨੇ ਲੋਕ ਹੈ, ਗਲਤੀ ਨਾਲ ਕੋਈ ਫੋਰਨ ਬਾਡੀ ਜਾਂ ਪਿੰਨ ਜਾਂ ਕੋਈ ਹੋਰ ਵੀ ਤਰੀਕੇ ਦੀ ਅਗਰ ਉਹ ਇੰਜੈਸਟ ਕਰ ਲੈਂਦੇ ਹਨ, ਤਾਂ ਇਮੀਡੀਏਟਲੀ ਤੁਸੀਂ ਗੈਸਟ੍ਰੋਐਂਟਰੋਲੋਜਿਸਟ ਕੋਲ ਪਹੁੰਚੋ ਤਾਂ ਕਿ ਤੁਹਾਡਾ ਜਿਹੜਾ ਇਲਾਜ ਹੈ ਬਿਨਾਂ ਕੋਈ ਚੀਰ ਫਾੜ ਤੋਂ ਸਿੰਪਲ ਦੂਰਬੀਨ ਨਾਲ ਸੰਭਵ ਹੋ ਸਕੇ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆ ਮੇਰਾ ਭਰਾ ਸਹਿਜਦੀਪ ਸਿੰਘ ਆ ਤੇ ਇਹ ਅੱਜ ਬਟਾਲੇ ਤੋਂ ਆ ਰਿਹਾ ਸੀ। ਇਹਨੇ ਜੰਕ ਫੂਡ ਖਾਧਾ ਸੀ ਥੋੜ੍ਹਾ ਤੇ ਖਾ ਪੀ ਕੇ ਆ ਰਿਹਾ ਸੀ ਤੇ ਲੜ ਖੁੱਲ੍ਹ ਗਿਆ ਇਹਦੀ ਪੱਗ ਦਾ। ਮੋਟਰਸਾਈਕਲ ਤੇ ਆਉਂਦਿਆਂ ਆਉਂਦਿਆਂ ਇਹਨੇ ਪੱਗ ਪਿੰਨ ਲਾਹ ਕੇ ਮੂੰਹ 'ਚ ਪਾ ਲਈ ਤੇ ਉਹ ਮੂੰਹ 'ਚ ਅੰਦਰ ਚਲ ਗਈ। ਤੇ ਫਿਰ ਆਪਾਂ ਸਿਵਲ ਹਸਪੀਟਲ ਗਏ ਗੁਰਦਾਸਪੁਰ ਤੇ ਉਹਨਾਂ ਨੇ ਫਿਰ ਡਾਕਟਰ ਅਮਨਦੀਪ ਸਿੰਘ ਜੀ, ਉਹਨਾਂ ਨੇ ਸਾਨੂੰ ਐਡਵਾਈਸ ਕੀਤਾ ਵੀ ਤੁਹਾਡੇ ਪਿੰਨ ਹੈਗੀ ਆ ਮਤਲਬ ਪੇਟ ਦੇ ਵਿੱਚ, ਤੁਸੀਂ ਡਾਕਟਰ ਅਮਨਦੀਪ ਸਿੰਘ ਸਿੱਧੂ ਕੋਲ ਜਾ ਕੇ ਮਿਲੋ ਉਹਨਾਂ ਨੂੰ। ਤੇ ਆਪਾਂ ਉਹਨਾਂ ਕੋਲੇ ਆਏ ਤੇ ਉਹਨਾਂ ਨੇ ਦੂਰਬੀਨ ਦੇ ਨਾਲ ਚੈੱਕ ਕੀਤਾ ਤੇ ਫਿਰ ਇਹਨੇ ਥੋੜ੍ਹਾ, ਤੁਹਾਨੂੰ ਪਤਾ, ਫੂਡ ਖਾਧਾ ਸੀ ਤੇ ਉਹਦੇ ਕਰਕੇ ਥੋੜ੍ਹਾ ਨਹੀਂ ਪਤਾ ਲੱਗਾ। ਉਹਨਾਂ ਨੇ ਆਪਣਾ ਪੂਰਾ ਪੂਰਾ ਕਰ ਕੁਰ ਕੇ ਵੇਖਿਆ, ਫਿਰ ਉਹਨਾਂ ਨੇ ਸਾਨੂੰ ਐਡਵਾਈਸ ਕੀਤੀ। ਉਹਨਾਂ ਦੇ ਐਕਸਪੀਰੀਅੰਸ ਨਾਲ ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਆਪਣੇ ਆਇਓ, 6 ਘਰ ਬਾਅਦ ਆਇਓ। ਆਪਾਂ 6 ਘਰ ਬਾਅਦ ਆਏ ਤੇ ਫਿਰ ਉਹਨਾਂ ਨੇ ਫਿਰ ਦੁਬਾਰਾ ਐਕਸਰੇ ਕਰਵਾਏ, ਸਾਰਾ ਕੁਝ ਦੇਖਿਆ, ਬਿਨਾਂ ਚੀਰ ਫਾੜ ਤੋਂ ਸਾਰਾ ਕੁਝ ਦੂਰਬੀਨ ਨਾਲ ਉਹਨਾਂ ਨੇ ਚੈੱਕ ਕੀਤਾ। ਫਿਰ ਸਾਨੂੰ ਉਹਨਾਂ ਨੇ ਪਿੰਨ ਕੱਢ ਕੇ ਦਿੱਤੀ। ਆਪਾਂ ਉਹਨਾਂ ਦਾ ਬਹੁਤ ਬਹੁਤ thanks ਕਰਦੇ ਹਾਂ ਕਿ ਉਹਨਾਂ ਨੇ ਵਿਦਆਊਟ ਆਪਰੇਟ ਕਰਕੇ ਦਿੱਤਾ ਉਹਨੂੰ ਦੂਰਬੀਨ ਨਾਲ ਸਾਰਾ ਕੁਝ। ਧੰਨਵਾਦ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।